ਸਰ, ਇਹ ਕਾਰਡ ਦੇ ਉੱਤੇ ਤੁਸੀਂ ਕੋਈ ਵੀ ਇੱਕ ਸਿਗਨੇਚਰ ਕਰੋ, ਸਾਈਨ ਕਰੋ ਇਹਦੇ ਉੱਪਰ ਇੱਥੇ। ਸਰ, ਅੱਧੀ ਕਰ ਦਿਓ।
ਮਤਲਬ ਐਦਾਂ ਹੀ।
ਹਾਂਜੀ ਹਾਂਜੀ ਅੱਧੀ ਕਰ ਦਿਓ ਸਰ।
ਲਓ ਜੀ, ਮਤਲਬ ਕੋਈ ਵੀ ਨਾਮ ਆਪ ਲਿਖ ਦੇਵੇ।
ਕੁਝ ਵੀ ਲਿਖ ਦਿਓ ਸਰ ਜੀ, ਕੁਝ ਵੀ ਲਿਖ ਦਿਓ ਸਰ ਜੀ।
ਮੈਂ ਆਪਣੀ ਬੇਟੀ ਦਾ ਨਾਮ ਲਿਖ ਦੇਣਾ,
ਓਕੇ ਸਰ, ਦੱਸੋ ਕੀ ਲਿਖਿਆ ਜੀ?
ਰੇਬਿਕਾ।
ਓਕੇ ਸਰ, ਇਸ ਕਾਰਡ ਨੂੰ ਮੈਂ ਕੀ ਕਰੂੰਗਾ, ਤੁਹਾਡੇ ਸਾਹਮਣੇ ਸਾਈਡ ਤੇ ਰੱਖ ਦੂੰਗਾ। ਹੁਣ ਤਿੰਨ ਨੰਬਰ ਦਾ ਕਾਰਡ ਤੁਹਾਡਾ ਹੋ ਗਿਆ। ਮੇਰਾ ਕਾਰਡ ਕਿਹੜਾ ਸਰ ਜੀ?
ਤੁਹਾਡਾ ਨੰਬਰ ਅੱਠ ਨੰਬਰ ਆ ਤੁਹਾਡਾ ਜੀ, ਚਿੜੀਏ ਦਾ।
ਅੱਠ ਨੰਬਰ ਹੈ ਜੀ, ਠੀਕ ਹੈ ਜੀ। ਹੁਣ ਅੱਠ ਨੰਬਰ ਤੇ ਮੈਂ ਆਪਣਾ ਇੱਕ ਸਿਗਨੇਚਰ ਕਰੂੰਗਾ, ਤੁਹਾਨੂੰ ਦਿਖਾਊਂਗਾ ਨਹੀਂ ਮੈਂ। ਉਸ ਅੱਠ ਨੰਬਰ ਨੂੰ ਮੈਂ ਸਾਈਡ ਤੇ ਰੱਖ ਦੂੰਗਾ ਮੈਂ। ਸਰ, ਤੁਹਾਡਾ ਕਾਰਡ ਕਿੱਧਰ ਹੈ ਜੀ ਤਿੰਨ ਨੰਬਰ ਦਾ?
ਇਹ ਰਿਹਾ ਜੀ
ਮੇਰੇ ਕੋਲ ਅੱਠ ਨੰਬਰ, ਤੁਹਾਡੇ ਕੋਲ ਤਿੰਨ ਨੰਬਰ।
ਤਿੰਨ ਨੰਬਰ। ਹਾਂਜੀ,
ਓਕੇ, ਜੇ ਮੈਂ ਕਹਾਂ ਉਹ ਕਾਰਡ ਇੱਧਰ ਆ ਜਾਏਗਾ, ਮੇਰੇ ਵਾਲਾ ਕਾਰਡ ਉੱਧਰ ਚਲੇ ਜਾਏਗਾ, ਇੱਦਾਂ ਹੋ ਤਾਂ ਨਹੀਂ ਸਕਦਾ ਸਰ?
ਨਹੀਂ ਹੋ ਸਕਦਾ।
Will power ਇੱਕ ਮੈਂ ਐਕਸਚੇਂਜ ਕਰੂੰਗਾ, ਇਹ ਕਾਰਡ ਐਕਸਚੇਂਜ ਹੋ ਜੂਗੇ। ਸਰ, ਕਾਰਡ ਐਕਸਚੇਂਜ ਹੋਇਆ?
ਨਹੀਂ, ਹੱਥ 'ਚ ਹੀ ਹੈ ਜੀ ਫੜਿਆ ਹੋਇਆ।
ਦੇਖੋ, ਉਹੀ ਲਿਖਿਆ ਜੀ।
ਨਹੀਂ ਜੀ, ਕਾਰਡ ਚੇਂਜ ਹੋ ਚੁੱਕਿਆ। ਇੱਧਰ ਗਗਨ ਜੀ ਵਾਲਾ ਕਾਰਡ ਮੇਰੇ ਕੋਲ ਆ ਗਿਆ ਤੇ ਮੇਰੇ ਵਾਲਾ ਕਾਰਡ ਜਾ ਚੁੱਕਿਆ ਗਗਨ ਜੀ ਕੋਲ।
ਯਾਰ
How this possible?
Sir, ਮੇਰੇ ਕੋਲ ਇੱਕ ਨੋਰਮਲ ਡੈਕ ਹੈ ਜਿਹੜੇ ਕਿ ਸਾਰੇ ਮਿਕਸ ਕੀਤੇ ਹੋਏ ਹੈ। ਸਰ, ਇੱਕ ਕਾਰਡ ਮੈਂ ਤੁਹਾਨੂੰ ਦਿਖਾਊਂਗਾ ਮੈਂ ਨੋਰਮਲ ਡੈਕ। ਸਰ, ਇਹ ਕਾਰਡ ਦੇ ਉੱਤੇ ਤੁਸੀਂ ਕੋਈ ਵੀ ਇੱਕ ਸਿਗਨੇਚਰ ਕਰੋ, ਸਾਈਨ ਕਰੋ ਇਹਦੇ ਉੱਪਰ ਇੱਥੇ।
ਅੱਛਾ, ਮਤਲਬ ਐਦਾਂ ਹੀ।
ਅੱਧੀ ਕਰ ਸਰ, ਅੱਧੀ ਕਰ ਦਿਓ। ਹਾਂਜੀ ਹਾਂਜੀ ਅੱਧੀ ਕਰ ਦਿਓ ਸਰ।
ਲਓ ਜੀ, ਮਤਲਬ ਕੋਈ ਵੀ ਨਾਮ ਆਪ ਲਿਖ ਦੇਵੇ।
ਕੁਝ ਵੀ ਲਿਖ ਦਿਓ ਸਰ ਜੀ, ਕੁਝ ਵੀ ਲਿਖ ਦਿਓ ਸਰ ਜੀ,
ਮੈਂ ਆਪਣੀ ਬੇਟੀ ਦਾ ਨਾਮ ਲਿਖ ਦੇਣਾ। ਲਓ, ਐਦਾਂ ਲਿਖਦਾ,
ਜਿੱਦਾਂ ਮਰਜ਼ੀ ਲਿਖ ਦਿਓ ਸਰ ਜੀ। ਓਕੇ ਸਰ, ਦੱਸੋ ਕੀ ਲਿਖਿਆ ਜੀ?
ਰੇਬਿਕਾ।
ਓਕੇ, ਕਾਰਡ ਦਾ ਨੰਬਰ ਸਰ ਤੁਹਾਨੂੰ ਯਾਦ ਹੈ?
ਹੂੰ ਤਿੰਨ ਨੰਬਰ ਕਾਰਡ ਆ ਜੀ, ਉੱਤਰ ਆਪਾਂ ਨਾਂ ਲਿਖਿਆ ਹੋਇਆ।
ਓਕੇ ਸਰ, ਇਸ ਕਾਰਡ ਨੂੰ ਮੈਂ ਕੀ ਕਰੂੰਗਾ, ਤੁਹਾਡੇ ਸਾਹਮਣੇ ਸਾਈਡ ਤੇ ਰੱਖ ਦੂੰਗਾ। ਹੁਣ ਤਿੰਨ ਨੰਬਰ ਦਾ ਕਾਰਡ ਤੁਹਾਡਾ ਹੋ ਗਿਆ। ਸਰ, ਇੱਕ ਕਾਰਡ ਮੈਂ ਆਪਣੇ ਵੱਲੋਂ ਸਿਲੈਕਟ ਕਰੂੰਗਾ। ਮੇਰਾ ਕਾਰਡ ਕਿਹੜਾ ਸਰ ਜੀ?
ਤੁਹਾਡਾ ਨੰਬਰ ਅੱਠ ਨੰਬਰ ਆ ਤੁਹਾਡਾ ਜੀ, ਚਿੜੀਏ ਦਾ।
ਅੱਠ ਨੰਬਰ ਹੈ ਜੀ, ਠੀਕ ਹੈ ਜੀ। ਹੁਣ ਅੱਠ ਨੰਬਰ ਤੇ ਮੈਂ ਆਪਣਾ ਇੱਕ ਸਿਗਨੇਚਰ ਕਰੂੰਗਾ, ਤੁਹਾਨੂੰ ਦਿਖਾਊਂਗਾ ਨਹੀਂ ਮੈਂ। ਲਓ ਜੀ, ਉਸ ਅੱਠ ਨੰਬਰ ਨੂੰ ਮੈਂ ਸਾਈਡ ਤੇ ਰੱਖ ਦੂੰਗਾ ਮੈਂ। ਸਰ, ਤੁਹਾਡਾ ਕਾਰਡ ਕਿੱਧਰ ਹੈ ਜੀ ਤਿੰਨ ਨੰਬਰ ਦਾ?
ਇਹ ਰਿਹਾ ਜੀ।
ਤੁਸੀਂ ਆਪਣੇ ਕਾਰਡ ਨੂੰ ਆਪਣੇ ਹੱਥ 'ਚ ਪਕੜ ਲਓ, ਐਦੀ ਸਰ ਉਲਟਾ ਰੱਖੋ।
ਲਓ ਜੀ,
ਮੇਰੇ ਕੋਲ ਅੱਠ ਨੰਬਰ, ਤੁਹਾਡੇ ਕੋਲ ਤਿੰਨ ਨੰਬਰ।
ਤਿੰਨ ਨੰਬਰ। ਹਾਂਜੀ,
ਓਕੇ, ਜੇ ਮੈਂ ਕਹਾਂ ਉਹ ਕਾਰਡ ਇੱਧਰ ਆ ਜਾਏਗਾ, ਮੇਰੇ ਵਾਲਾ ਕਾਰਡ ਉੱਧਰ ਚਲੇ ਜਾਏਗਾ, ਇੱਦਾਂ ਹੋ ਤਾਂ ਨਹੀਂ ਸਕਦਾ ਸਰ?
ਨਹੀਂ ਹੋ ਸਕਦਾ।
ਨਹੀਂ ਹੋ ਸਕਦਾ। ਦੇਖੋ, ਮੈਂ ਕੀ ਕਰੂੰਗਾ, ਇੱਕ ਹਿਪ ਵੀਲ ਪਾਵਰ ਇੱਕ ਮੈਂ ਐਕਸਚੇਂਜ ਕਰੂੰਗਾ, ਇਹ ਕਾਰਡ ਐਕਸਚੇਂਜ ਹੋ ਜੂਗੇ। ਸਰ, ਕਾਰਡ ਐਕਸਚੇਂਜ ਹੋਇਆ?
ਨਹੀਂ, ਹੱਥ 'ਚ ਹੀ ਹੈ ਜੀ ਫੜਿਆ ਹੋਇਆ।
ਤੁਹਾਡਾ ਕਾਰਡ ਕਿਹੜਾ ਸੀ ਸਰ ਜੀ?
ਮੇਰਾ ਤਿੰਨ ਨੰਬਰ ਕਾਰਡ ਸੀ, ਨਾਮ ਲਿਖਿਆ ਹੋਇਆ ਸੀ ਉੱਪਰ, ਰੇਬਿਕਾ।
ਓਕੇ ਜੀ, ਕੀ ਨਾਮ ਲਿਖਿਆ ਸੀ ਤੁਸੀਂ? ਦੇਖੋ, ਉਹੀ ਲਿਖਿਆ ਜੀ।
ਨਹੀਂ, ਕਾਰਡ ਚੇਂਜ ਹੋ ਚੁੱਕਿਆ। ਇੱਧਰ ਗਗਨ ਜੀ ਵਾਲਾ ਕਾਰਡ ਮੇਰੇ ਕੋਲ ਆ ਗਿਆ ਤੇ ਮੇਰੇ ਵਾਲਾ ਕਾਰਡ ਜਾ ਚੁੱਕਿਆ ਗਗਨ ਜੀ ਕੋਲ।
ਯਾਰ ਬਿਨਾਂ ਟੱਚ ਕੀਤੇ ਜੀ।
ਹਾਂ, How this possible? ਜਿਵੇਂ ਆਪਾਂ ਕਹਿੰਦੇ ਆ ਕਿ ਅਸਲ ਮੇਂ ਐਸਾ ਹੋਤਾ ਹੈ, ਪਰ ਇਹ ਅਸਲ 'ਚ ਇਹੋ ਜਿਹਾ ਹੁੰਦਾ ਹੈ। ਇਹ ਵੀ ਇੱਕ ਆਪਾਂ ਕਹਿ ਦਈਏ ਕਿ ਇੱਕ ਜਿਹੜੀ ਆਪਾਂ ਕਹਿ ਦਈਏ ਕਿ ਇੱਕ ਸ਼ਕਤੀ ਨਹੀਂ, ਆਪਾਂ ਇਹਨੂੰ ਕਹਿ ਸਕਦੇ ਕਿ ਇੱਕ ਹੱਥ ਦੀ ਸਫਾਈ ਹੈ ਵੀ ਕਾਰਡ ਸਾਡੇ ਚੇਂਜ ਹੋ ਗਏ। ਮੇਰੇ ਵਾਲਾ ਕਾਰਡ ਮੇਰੇ ਹੱਥ 'ਚ ਫੜਿਆ ਹੋਇਆ ਸੀਗਾ ਤੇ ਗਗਨ ਜੀ ਵਾਲਾ ਕਾਰਡ ਇਹਨਾਂ ਕੋਲੇ ਸੀਗਾ, ਤੇ ਪਰ ਸਾਡੇ ਕਾਰਡ ਐਕਸਚੇਂਜ ਹੋ ਚੁੱਕੇ ਆ। ਤੇ ਗਗਨ ਜੀ, ਕਿਵੇਂ ਸੰਭਵ ਹੁੰਦਾ ਏ?
ਸਰ, ਇਹ ਸਭ ਹੱਥ ਦੀ ਸਫਾਈ ਹੈ ਜੀ। ਦੇਖੋ, ਜਦ ਤੱਕ ਜਾਦੂ ਮਤਲਬ ਕਿ ਨਹੀਂ ਪਤਾ, ਉਹ ਜਾਦੂ ਹੈ। ਰਾਈ ਕੀ ਔਰ ਮੈਂ ਪਹਾੜ ਸਰ। ਪਰ ਇਹ ਕਿ ਤੁਸੀਂ ਸੋਚਦੇ ਹੋ ਕਿ ਕਾਰਡ ਮੈਂ ਆਪਣੇ ਚੇਂਜ ਕਰ ਸਕਦਾ, ਪਰ ਸਿਗਨੇਚਰ ਨਹੀਂ ਚੇਂਜ ਕਰ ਸਕਦਾ ਸੀ ਮੈਂ।
ਨਹੀਂ, ਸਿਗਨੇਚਰ ਨਹੀਂ ਚੇਂਜ ਹੋ ਸਕਦੇ ਸੀ।
ਇਸ ਕਰਕੇ ਮੈਂ ਸਿਗਨੇਚਰ ਕਰਾਏ ਹੈ ਕਿ ਮੇਰਾ ਜਾਦੂ ਪੱਕਾ ਹੋ ਜਾਵੇ।
ਸੋ ਗਗਨ ਜੀ, ਜਿਵੇਂ ਆਪਾਂ ਆਫ ਕੈਮਰਾ ਗੱਲ ਕਰਦੇ ਸੀ ਕਿ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਤੁਹਾਨੂੰ ਬੜੇ ਕਾਲਸ ਆਉਂਦੇ ਨੇ, ਬੜੇ ਵੱਡੇ ਵੱਡੇ ਆਫਰ ਆਉਂਦੇ ਨੇ, ਉਹ ਕਿਹੜੀ ਗੇਮ ਸੀ ਇਹੋ ਜਿਹੀ ਜਿਹਦੇ ਕਰਕੇ ਤੁਹਾਨੂੰ ਲੱਖਾਂ ਰੁਪਇਆਂ ਦੇ ਆਫਰ ਆਏ?
ਸਰ, ਉਹ ਐਕਚੁਅਲ 'ਚ ਉਹ ਧੋਖਾਧੜੀ ਹੈ ਸਾਰੀ। ਮੈਂ ਉਹ ਗੇਮ ਕਰਨਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਉਹਦੇ ਨਾਲ ਕੀ ਹੈ ਸਰ, ਜੋ ਮੈਂ ਦਿਖਾ ਰਿਹਾ ਇਹ ਇੱਕ ਐਂਟਰਟੇਨਮੈਂਟ ਹੈ। ਮੈਂ ਐਂਟਰਟੇਨਮੈਂਟ ਦਿਖਾ ਕੇ ਪੈਸਾ ਕਮਾਉਣਾ ਚਾਹੁੰਦਾ, ਬੇਵਕੂਫ ਬਣਾ ਕੇ ਨਹੀਂ।
ਸੋ ਇਹ ਉਹ ਗੇਮ ਆ, ਇਹਨੂੰ ਆਪਾਂ ਗੇਮ ਵੀ ਕਹਾਂਗੇ, ਜਾਦੂ ਵੀ ਕਵਾਂਗੇ, ਹੱਥ ਦੀ ਸਫਾਈ ਵੀ ਇਹਨੂੰ ਆਪਾਂ ਕਵਾਂਗੇ। ਇਹ ਇੱਕ ਇਹੋ ਜਿਹੀ ਗੇਮ ਆ ਜਿਹਦੇ ਕਰਕੇ ਗਗਨ ਜੀ ਨੂੰ ਲੱਖਾਂ ਰੁਪਈਆਂ ਦੇ ਆਫਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆ ਚੁੱਕੇ ਆ। ਦਸ ਦਸ ਲੱਖ ਰੁਪਈਆ ਮੰਥਲੀ ਆਫਰ ਇਹਨਾਂ ਨੂੰ ਆ ਚੁੱਕੀ ਹੈ ਕਿ ਇੰਨੇ ਤੁਹਾਨੂੰ ਅਸੀਂ ਮੰਥ ਦੇ ਪੈਸੇ ਦੇਵਾਂਗੇ, ਗੇਮ ਤੁਸੀਂ ਸਾਡੇ ਕੋਲ ਆ ਕੇ ਕਰੋ। ਪਰ ਗਗਨ ਜੀ ਕਹਿੰਦੇ ਵੀ ਇਹ ਜਿਹੜਾ ਕੰਮ ਹੈ ਧੋਖਾ ਧੜੀ ਵਾਲਾ, ਮੈਂ ਕਿਸੇ ਵੀ ਹਾਲਤ ਵਿੱਚ ਇਹ ਕੰਮ ਨਹੀਂ ਕਰੂੰਗਾ। ਤੇ ਗਗਨਦੀਪ ਜੀ, ਕੀ ਹੈ ਪ੍ਰੋਪਰ ਇਹ ਕੀ ਗੇਮ ਹੈ?
ਸਰ, ਇਹ ਗੇਮ ਇੱਦਾਂ ਐਕਚੁਅਲ 'ਚ ਤਿੰਨ ਸਟ੍ਰਾਈਕਰ ਹੁੰਦੇ ਜੀ, ਦੋ ਬਲੈਕ ਹੁੰਦੇ ਆ ਔਰ ਇੱਕ ਵਾਈਟ ਹੁੰਦਾ। ਵਾਈਟ ਦੇ ਉੱਪਰ ਤੁਸੀਂ ਪੈਸੇ ਲਗਾਣੇ ਆ, ਕਰਨਾ ਕੁਛ ਨਹੀਂ ਹੈ। ਇਹਨੂੰ ਉਲਟਾ ਕਰਕੇ ਸੈਂਟਰ 'ਚ ਰੱਖ ਦਿੰਦੇ ਆ। ਦੂਸਰਾ ਬਲੈਕ ਦਿਖਾਉਂਦੇ ਆ, ਇੱਕ ਸਾਈਡ ਤੇ ਰੱਖ ਦਿੰਦੇ, ਤੀਸਰਾ ਵੀ ਰੱਖ ਦਿੰਦੇ ਸਾਈਡ ਤੇ। ਹੁਣ ਵਾਈਟ ਤੁਹਾਡੇ ਸਾਹਮਣੇ ਇੱਥੇ ਰੱਖਿਆ ਮੈਂ, ਉਹਨਾਂ ਨੇ ਹਲਕਾ ਜਿਹਾ ਐਕਸਚੇਂਜ ਕਰਨਾ, ਕੋਈ ਮੁਸ਼ਕਲ ਤਾਂ ਨਹੀਂ ਕੀਤਾ ਜੀ। ਹੁਣ ਸਾਹਮਣੇ ਬੰਦਾ ਪੈਸੇ ਲਗਾਉਣਾ ਚਾਹਵੇ ਇੱਥੇ, ਮੰਨ ਲਓ ਇੱਥੇ ਪੈਸੇ ਲਗਾਤੇ ਤੇ ਉਹ ਪੈਸੇ ਬੰਦਾ ਕਿੱਦਾਂ ਮਤਲਬ ਕਿ ਉਹਨੂੰ ਡਬਲ ਦਊਗਾ? ਜੇ ਇਹਦੇ ਤੇ ਪੈਸੇ ਤੁਸੀਂ ਲਗਾਏ ਹੋਗੇ ਪ੍ਰੋਪਰ, ਉਹ ਦਿਖਾਊਗਾ ਦੋਨੇ ਬਲੈਕ ਹੈ ਤੇ ਵਾਈਟ ਹੀ ਹੈ। ਤੁਸੀਂ ਪੈਸੇ ਲਗਾ ਤੇ ਤੁਸੀਂ ਪੈਸੇ ਡਬਲ ਕਮਾ ਲਏ, ਤੁਹਾਨੂੰ ਕੀ ਹੋ ਗਿਆ ਜੀ? ਚਸਕਾ ਪੈ ਗਿਆ ਇੱਕ। ਚਸਕੇ ਪੈਣ ਤੋਂ ਬਾਅਦ ਕੀ ਕਰਦੇ ਫਿਰ ਉਹ ਅੱਗੇ ਆਪਣੇ ਮਤਲਬ ਕਿ ਜਿਹੜੀ ਚੀਟਿੰਗ ਕਰਦੇ, ਧੋਖਾ ਕਰਦੇ, ਉਹ ਇੱਦਾਂ ਕਰਦੇ। ਦੇਖੋ, ਦੋ ਬਲੈਕ ਦਿਖਾਉਂਦੇ ਆ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹੀ ਇੱਕ ਵਾਈਟ ਹੈ। ਵਾਈਟ ਨੂੰ ਫਿਰ ਪਲਟੀ ਲਾ ਕੇ ਤੁਹਾਡੇ ਸਾਹਮਣੇ ਉਹ ਸਾਈਡ ਤੇ ਰੱਖਣ ਤੋਂ ਬਾਅਦ ਇੱਕ ਵਾਈਟ ਦਿਖਾ, ਬਲੈਕ ਦਿਖਾਉਣ ਤੋਂ ਬਾਅਦ ਸਾਈਡ ਤੇ ਫਿਰ ਬਲੈਕ ਇੱਕ ਸਾਈਡ ਤੇ। ਸਰ, ਵਾਈਟ ਇੱਧਰ ਆ ਗਿਆ, ਉਹ ਬਿਨਾਂ ਐਕਸਚੇਂਜ ਕੀਤੇ ਵੀ ਉਹ ਇਹਨੂੰ ਚੇਂਜ ਕਰ ਸਕਦੇ। ਕਿੱਦਾਂ ਕਰਦੇ ਆ? ਦੇਖੋ, ਇੱਦਾਂ ਕਰਕੇ ਹੁਣ ਤੁਸੀਂ ਦੱਸੋ ਬਲੈਕ ਕਿੱਧਰ ਹੈ ਜੀ, ਵਾਈਟ ਕਿੱਧਰ ਹੈ?
ਵਾਈਟ ਆਪਣੇ ਏਰੀਆ ਜੀ।
ਤੁਸੀਂ ਵਾਈਟ ਤੇ ਪੈਸੇ ਲਗਾਤੇ, ਪਰ ਵਾਈਟ ਇੱਧਰ ਵੀ ਹੈ ਨਹੀਂ ਤੇ ਤੁਹਾਨੂੰ ਸ਼ੋਰ ਹੋ ਗਿਆ ਉੱਧਰ ਹੀ ਹੈ ਪੱਕਾ। ਤੁਸੀਂ ਕੀ ਹੋਇਆ, ਤੁਹਾਡੇ ਪੈਸੇ ਜਾ ਚੁੱਕੇ ਆ ਕਿਉਂਕਿ ਵਾਈਟ ਉਹ ਇੱਧਰ ਆ ਚੁੱਕੇ ਆ।
ਅੱਛਾ, ਮਤਲਬ ਵਾਈਟ ਵਾਲਾ ਪਾਰਟ ਜਿਹੜਾ ਇੱਧਰ ਆ ਚੁੱਕਿਆ।
ਹਾਂਜੀ, ਬਸ ਉਹ ਇਹੀ ਟ੍ਰਿਕ ਦਿਖਾ ਰਹੇ, ਟ੍ਰਿ- ਮਤਲਬ ਕਿ ਜਾਦੂ ਟ੍ਰਿਕ ਦਿਖਾ ਕੇ ਉਹ ਤੁਹਾਨੂੰ ਮਤਲਬ ਕਿ ਬੇਵਕੂਫ ਬਣਾ ਕੇ ਕਮਾਉਂਦੇ ਆ।
ਸੋ ਗਗਨ ਜੀ, ਮੈਂ ਚਾਹੂੰਗਾ ਇੱਕ ਵਾਰ ਤੁਸੀਂ ਇਹ ਹੋਰ ਕਰਕੇ ਦਿਖਾਓ ਵੀ ਪਲੀਜ਼, ਇੱਕ ਵੀ ਸਮਝ ਲੱਗ ਜੇ ਇਹ ਚੀਜ਼।
ਸਮਝ ਸਰ ਐਕਚੁਅਲ ਚ ਇੱਦਾਂ ਦੇਖੋ, ਦੋ ਬਲੈਕ ਹੈ,
ਹਾਂ, ਮਤਲਬ ਇਹ ਇਹ- ਇਹ ਦੇ- ਦੇਖ ਲਓ ਤੁਸੀਂ, ਇਹ ਇਧਰੋਂ ਹੀ ਬਲੈਕ ਆ, ਇਧਰੋਂ ਹੀ ਬਲੈਕ ਆ। ਇਹ ਆਪਾਂ ਰੱਖਤਾ ਇੱਥੇ ਤੇ ਆ ਦੂਜਾ ਜੀ ਇਹ ਵਾਈਟ ਆ, ਇਹ ਇਹ ਨੀਚੇ ਰੱਖਤਾ ਆਪਾਂ।
ਇੱਕ ਵਾਈਟ ਹੈ ਜੀ, ਇਹ ਮੈਂ ਨੀਚੇ ਰੱਖ ਲੱਗਿਆ, ਦੇਖੋ ਆਹ ਵਾਈਟ ਹੈ ਜੀ, ਵਾਈਟ ਨੂੰ ਸਾਈਡ ਤੇ ਰੱਖਿਆ, ਆਹ ਬਲੈਕ ਹੈ ਜੀ, ਇਹ ਵੀ ਇੱਥੇ ਰੱਖਤਾ, ਆਹ ਵੀ ਬਲੈਕ ਹੈ, ਆਹ ਵੀ ਇੱਥੇ ਰੱਖਤਾ।
ਅੱਛਾ, ਠੀਕ ਹੈ।
ਵਾਈਟ ਜਿਹੜਾ ਇੱਥੇ ਸਾਈਡ ਤੇ ਪਿਆ ਸੀਗਾ ਉਹਨੂੰ ਐਕਸਚੇਂਜ ਕਰਾਂਗੇ ਕਿੱਦਾਂ, ਉਹ ਇੱਦਾਂ ਕਰਾਂਗੇ ਜੀ। ਲੋ ਜੀ, ਉਹਨਾਂ ਦੀ ਕੁਛ ਹੱਥ ਦੀ ਸਫਾਈ ਹੁੰਦੀ ਹੈ, ਸਲਾਈਟ ਆਫ ਹੈਂਡ ਹੁੰਦਾ ਪਿਆ, ਉਹ ਜਿਹੜੀ ਬਹੁਤ ਜ਼ਿਆਦਾ ਓਵਰਆਲ ਨੂੰ ਪ੍ਰੈਕਟਿਸ ਹੁੰਦੀ ਹੈ।